ਦੇਖੋ ਜੀ ਸਭ ਤੋਂ ਪਹਿਲਾਂ ਤਾਂ ਕਿਉਂਕਿ ਲੋਕ ਵੱਡੇ ਹੁੰਦੇ ਨੇ ਲੋਕਾਂ ਦਾ ਫਤਵਾ ਜਿਹੜਾ ਉਹ ਸਿਰ ਮੱਥੇ ਸਾਡੇ ਔਰ ਬਾਕੀ ਸਰਦਾਰ ਸਰਜੀ ਸਿੰਘ ਖਾਲਸਾ ਜੀ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਲੋਕਾਂ ਨੇ ਬੜਾ ਵਧੀਆ ਭਾਰੀ ਫਤਵਾ ਦਿੱਤਾ ਉਹਨਾਂ ਦੇ ਹੱਕ 'ਚ ਤੇ ਮੈਨੂੰ ਉਮੀਦ ਹੈ ਕਿ ਉਹ ਲੋਕਾਂ ਦੀ ਸੇਵਾ ਕਰਨਗੇ ਔਰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ ਪਰ ਪਾਰਟੀ ਦੇ ਅੰਦਰ ਦੇ ਤੁਸੀਂ ਲੋਕਾਂ ਨੇ ਕਾਫੀ ਸਵੱਤਨ ਵੀ ਤੁਹਾਨੂੰ ਦਿੱਤਾ ਹੀ ਪਰ ਫਿਰ ਵੀ ਇਹ ਗੱਲ ਕਰੀਏ ਤਾਂ ਉਹ ਜਿਹੜੇ ਉਮੀਦ ਸੀ ਕਿ ਉਹ ਜਿੱਤਾਂ ਦੇਖੋ ਜੀ ਇਹ ਬੈਠ ਕੇ ਮੰਥਨ ਕਰਾਂਗੇ ਜਿਹੜਾ ਵੀ ਜਿੱਥੇ ਵੀ ਕਮੀ ਰਹਿ ਗਈ ਹੈ ਹਾਈ ਕਮਾਂਡ ਨਾਲ ਵੀ ਗੱਲ ਕਰਾਂਗੇ ਸਾਰੀ ਪਾਰਟੀ ਦੇ ਨਾਲ ਬੈਠੇ ਬੈਠ ਕੇ ਗੱਲ ਕਰਾਂਗੇ ਔਰ ਮੈਂ ਇਸ ਇੱਥੇ ਸਾਰੇ ਵਲੰਟੀਅਰਸ ਦਾ ਬਹੁਤ ਧੰਨਵਾਦੀਆਂ ਤੇ ਨਵੇਂ ਜਿਹੜੇ ਦੋਸਤ ਮਿੱਤਰ ਮਿਲੇ ਉਹਨਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਸਾਰੇ ਐਮ ਐਲ ਏ ਸਾਹਿਬਾਨ ਸਾਰੇ ਵਲੰਟੀਅਰਸ ਸਾਰੇ ਅਹੁਦੇਦਾਰ ਸਾਹਿਬਾਨਾਂ ਨੇ ਬਹੁਤ ਸਾਥ ਦਿੱਤਾ ਖਾਸ ਕਰਕੇ ਮੇਰੇ ਪਿੰਡ ਤੋਂ ਜਿਹੜੇ ਮੇਰੇ ਆਏ ਦੋਸਤ ਮਿੱਤਰ ਜਾਂ ਮੇਰੇ ਖਾਸ ਹੋਰ ਮਿੱਤਰ ਜਾਂ ਜਿੰਨੇ ਵੀ ਇੱਥੋਂ ਦੇ ਦੋਸਤ ਜਿਹੜੇ ਨਵੇਂ ਬਣੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਿ ਵਧੀਆ ਉਹਨਾਂ ਨੇ ਮੇਰਾ ਸਾਥ ਦਿੱਤਾ ਚਲੋ ਦੋ ਮਲ ਹੁੰਦੇ ਆ ਖਾੜੇ ਚ ਇੱਕ ਨੇ ਜਿੰਨਾ ਹੁੰਦਾ ਕਿਨੇ ਟਹਿਣਾ ਹੁੰਦਾ ਸੋ ਪਰ ਮੈਂ ਬਹੁਤ ਧੰਨਵਾਦੀਆਂ ਕਿ ਇੱਥੇ ਮੈਨੂੰ ਲੋਕਾਂ ਨੇ ਇੰਨਾ ਮਾਣਾ ਮੁਹੀ ਪਿਆਰ ਦਿੱਤਾ ਔਰ ਨਵੇਂ ਦੋਸਤ ਬਣੇ ਔਰ ਬਾਬਾ ਫਰੀਦ ਜੀ ਦੀ ਸਰਜ਼ਮੀਨ ਦੇ ਉੱਤੇ ਮੈਂ ਆਇਆ ਔਰ ਇੱਥੇ ਦੇ ਲੋਕਾਂ ਨਾਲ ਮਿਲਿਆ ਔਰ ਚੰਗਾ ਲੱਗਿਆ ਤੇ ਮੈਂ ਇਸ ਧਰਤੀ ਦੇ ਨਾਲ ਜੁੜਿਆ ਰਹੂੰਗਾ ਬਾਬਾ ਫਰੀਦ ਦੀ ਧਰਤੀ ਦੇ ਨਾਲ ਔਰ ਮੈਂ ਖੁਸ਼ਕਿਸਮਤਾਂ ਕਿ ਮੈਂ ਇਸ ਧਰਤੀ ਦੇ ਉੱਤੇ ਆਇਆ ਤੇ ਬਾਬਾ ਫਰੀਦ ਜੀ ਦੇ ਨਾਲ ਹਮੇਸ਼ਾ ਇੱਥੇ ਧਰਤੀ ਨਾਲ ਜੁੜਿਆ ਇਸ ਚੋਣ ਤੋਂ ਤੁਸੀਂ ਆਪਣਾ ਰਾਜਨੀਤਿਕ ਦਰਸ਼ਕ ਨੂੰ ਕੀ ਲੱਗਦਾ ਹੈ ਕਿ ਹੁਣ ਅੱਗੇ ਇਸ ਸਫ਼ਰ ਨੂੰ ਕੰਟੀਨਿਊ ਕਰੋਗੇ ਰਾਜਨੀਤਿਕ ਨਹੀਂ ਦੇਖੋ ਜੀ ਦੇਖੋ ਇਹ ਲਾਈਨ 'ਚ ਆਏ ਆ ਤਾਂ ਕਰਾਂਗੇ ਜਿਵੇਂ ਮਰਜ਼ੀ ਅੱਗੇ ਦੇਖਦੇ ਕੀ ਬਣਦਾ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਸੋਸ਼ੀਅਲੀ ਇਸ ਧਰਤੀ ਦੇ ਨਾਲ ਮੈਂ ਪੱਕਾ ਜੁੜਿਆ ਰਹੂੰਗਾ ਤਾਂ ਤੁਹਾਡੀ ਪਹਿਲੀ ਚੌਂ ਸੀ ਪਰ ਫਿਰ ਵੀ ਲੋਕਾਂ ਨੇ ਬਹੁਤ ਪਿਆਰ ਨਾਲ ਦਿੱਤਾ ਕਾਫੀ ਫੋਟੋਆਂ ਆ ਗਈਆਂ ਜਾਨੀ ਹਰ ਹਾਲਾ ਕੀ ਦੂਜੇ ਨੰਬਰ ਤੇ ਭਾਵੇਂ ਲਿਓ ਜੀ ਜੀ ਕਾਫੀ ਲੋਕਾਂ ਦਾ ਪਿਆਰ ਤੋਂ ਮਿਲਿਆ ਨਹੀਂ ਬਿਲਕੁਲ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ ਕਿ ਮੈਨੂੰ ਇੰਨਾ ਫਤਵਾ ਦਿੱਤਾ ਕਈ ਮਾਵਾ ਦੇ ਅਸ਼ੀਰਵਾਦ ਮਿਲੇ ਬਜ਼ੁਰਗਾਂ ਦੇ ਅਸ਼ੀਰਵਾਦ ਮਿਲੇ ਬੱਚਿਆਂ ਦਾ ਪਿਆਰ ਮਿਲਿਆ ਔਰ ਇਸ ਧਰਤੀ ਦੇ ਸਾਰੇ ਲੋਕ ਐਨੇ ਵਧੀਆ ਮਿਲੇ ਮੈਨੂੰ ਦੋਸਤ ਮਿੱਤਰ ਬਹੁਤ ਬਣੇ ਸਾਰੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਰੇ ਕੈਂਡੀਡੇਟਾਂ ਤੋਂ ਪਹਿਲਾਂ ਤੁਸੀਂ ਆਏ ਸੀ ਜੀ ਜੀ ਕਿੱਥੇ ਲੱਗਦਾ ਕੰਮ ਇਹ ਕਮੀ ਤਾਂ ਪਤਾ ਕਰਾਂਗੇ ਜੀ ਜੇ ਪਤਾ ਹੁੰਦਾ ਫਿਰ ਤਾਂ ਪਹਿਲਾਂ ਕਮੀ ਰਹਿਣੀ ਨਹੀਂ ਸੀ ਦੇਖਿਆ ਕਿ ਜਿਹੜੇ ਕਲਾਕਾਰ ਆ ਲੋਕਾਂ ਨੇ ਆ ਇਸ ਵਾਰ ਨਕਾਰਿਆ ਉਹਨਾਂ ਨੂੰ ਕੀ ਲੱਗਦਾ ਤੁਸੀਂ ਉਸੇ ਹੀ ਖੜੀ ਦੇ ਵਿੱਚ ਨਹੀਂ ਦੇਖੋ ਜੀ ਨਕਾਰਿਆ ਨਹੀਂ 2 ਲੱਖ ਪਲੱਸ ਵੋਟ ਪਈ ਹੈ ਫਿਰ ਤਾਂ ਮਤਲਬ ਜਮੈਂ ਨਕਾਰ ਦਿੰਦੇ ਤਾਂ ਚੌਥੇ ਪੰਜਵੇਂ ਨੰਬਰ ਤੇ ਆਉਣਾ ਸੀ ਔਰ ਮੈਂ ਮੇਰੀ ਇੰਡਸਟਰੀ ਦਾ ਖਾਸ ਕਰਕੇ ਧੰਨਵਾਦੀ ਹਾਂ ਕਿ ਉਹ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਦੋਸਤ ਮਿੱਤਰ ਸਾਹਿਬ ਦਾ ਧੰਨਵਾਦ ਮਿਹਰਬਾਨੀ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਕਿਉਂਕਿ ਲੋਕ ਵੱਡੇ ਹੁੰਦੇ ਨੇ ਲੋਕਾਂ ਦਾ ਫਤਵਾ ਜਿਹੜਾ ਉਹ ਸਿਰ ਮੱਥੇ ਸਾਡੇ ਔਰ ਬਾਕੀ ਸਰਦਾਰ ਸਰਜੀ ਸਿੰਘ ਖਾਲਸਾ ਜੀ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਲੋਕਾਂ ਨੇ ਬੜਾ ਵਧੀਆ ਭਾਰੀ ਫਤਵਾ ਦਿੱਤਾ ਉਹਨਾਂ ਦੇ ਹੱਕ 'ਚ ਤੇ ਮੈਨੂੰ ਉਮੀਦ ਹੈ ਕਿ ਉਹ ਲੋਕਾਂ ਦੀ ਸੇਵਾ ਕਰਨਗੇ ਔਰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ ਸਾਡੇ ਪ੍ਰਾਪਤ ਨੂੰ ਦਾ ਦੇ ਵਿੱਚ ਦੇ ਤੁਸੀਂ ਲੋਕਾਂ ਨੇ ਕਾਫੀ ਸਵੱਤਨ ਵੀ ਤੁਹਾਨੂੰ ਦਿੱਤਾ ਹੀ ਪਰ ਫਿਰ ਵੀ ਜੇ ਗੱਲ ਕਰੀਏ ਤਾਂ ਉਹ ਜਿਹੜੇ ਉਮੀਦ ਸੀ ਕਿ ਉਹ ਜਿੱਤ ਦੇ ਦੇਖੋ ਜੀ ਇਹ ਬੈਠ ਕੇ ਮੰਥਨ ਕਰਾਂਗੇ ਜਿਹੜਾ ਵੀ ਜਿੱਥੇ ਵੀ ਕਮੀ ਰਹਿ ਗਈ ਹੈ ਹਾਈ ਕਮਾਂਡ ਨਾਲ ਵੀ ਗੱਲ ਕਰਾਂਗੇ ਸਾਰੀ ਪਾਰਟੀ ਦੇ ਨਾਲ ਬੈਠੇ ਬੈਠ ਕੇ ਗੱਲ ਕਰਾਂਗੇ ਔਰ ਮੈਂ ਇਸ ਇੱਥੇ ਸਾਰੇ ਵਲੰਟੀਅਰਸ ਦਾ ਬਹੁਤ ਧੰਨਵਾਦੀਆਂ ਤੇ ਨਵੇਂ ਜਿਹੜੇ ਦੋਸਤ ਮਿੱਤਰ ਮਿਲੇ ਉਹਨਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਸਾਰੇ ਐਮ ਐਲ ਏ ਸਾਹਿਬਾਨ ਸਾਰੇ ਵਲੰਟੀਅਰਸ ਸਾਰੇ ਅਹੁਦੇਦਾਰ ਸਾਹਿਬਾਨਾਂ ਨੇ ਬਹੁਤ ਸਾਥ ਦਿੱਤਾ ਖਾਸ ਕਰਕੇ ਮੇਰੇ ਪਿੰਡ ਤੋਂ ਜਿਹੜੇ ਮੇਰੇ ਆਏ ਦੋਸਤ ਮਿੱਤਰ ਜਾਂ ਮੇਰੇ ਖਾਸ ਹੋਰ ਮਿੱਤਰ ਜਾਂ ਜਿੰਨੇ ਵੀ ਇੱਥੋਂ ਦੇ ਦੋਸਤ ਜਿਹੜੇ ਨਵੇਂ ਬਣੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਿ ਵਧੀਆ ਉਹਨਾਂ ਨੇ ਮੇਰਾ ਸਾਥ ਦਿੱਤਾ ਚਲੋ ਦੋ ਮਲ ਹੁੰਦੇ ਆ ਖਾੜੇ ਚ ਇੱਕ ਨੇ ਜਿਤਨਾ ਹੁੰਦਾ ਕਿਨੇ ਟਹਿਣਾ ਹੁੰਦਾ ਸੋ ਪਰ ਮੈਂ ਬਹੁਤ ਧੰਨਵਾਦੀਆਂ ਕਿ ਇੱਥੇ ਮੈਨੂੰ ਲੋਕਾਂ ਨੇ ਇੰਨਾ ਮਾਣਾ ਮੁਹੀ ਪਿਆਰ ਦਿੱਤਾ ਔਰ ਨਵੇਂ ਦੋਸਤ ਬਣੇ ਔਰ ਬਾਬਾ ਫਰੀਦ ਜੀ ਦੀ ਸਰਜ਼ਮੀਨ ਦੇ ਉੱਤੇ ਮੈਂ ਆਇਆ ਔਰ ਇੱਥੇ ਦੇ ਲੋਕਾਂ ਨਾਲ ਮਿਲਿਆ ਔਰ ਚੰਗਾ ਲੱਗਿਆ ਤੇ ਮੈਂ ਇਸ ਧਰਤੀ ਦੇ ਨਾਲ ਜੁੜਿਆ ਰਹੂੰਗਾ ਬਾਬਾ ਫਰੀਦ ਦੀ ਧਰਤੀ ਦੇ ਨਾਲ ਔਰ ਮੈਂ ਖੁਸ਼ਕਿਸਮਤਾਂ ਕਿ ਮੈਂ ਇਸ ਧਰਤੀ ਦੇ ਉੱਤੇ ਆਇਆ ਤੇ ਬਾਬਾ ਫਰੀਦ ਜੀ ਦੇ ਨਾਲ ਹਮੇਸ਼ਾ ਇੱਥੇ ਧਰਤੀ ਨਾਲ ਜੁੜਿਆ ਇਸ ਚੋਣ ਤੋਂ ਤੁਸੀਂ ਅਬਦਾ ਰਾਜਨੀਤੀ ਦਾ ਸਰਪ੍ਰਸਤ ਕੀ ਲੱਗਦਾ ਕਿ ਹੁਣ ਅੱਗੇ ਇਸੇ ਸਰਪ੍ਰਸਤ ਨੂੰ ਕੰਟੀਨਿਊ ਕਰੋਗੇ ਰਾਜਨੀਤੀ ਦਾ ਨਹੀਂ ਦੇਖੋ ਜੀ ਦੇਖੋ ਇਹ ਲਾਈਨ 'ਚ ਆਏ ਆ ਤਾਂ ਕਰਾਂਗੇ ਜਿਵੇਂ ਮਰਜੀ ਅੱਗੇ ਦੇਖਦੇ ਕੀ ਬਣਦਾ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਸੋਸ਼ੀਅਲੀ ਇਸ ਧਰਤੀ ਦੇ ਨਾਲ ਮੈਂ ਪੱਕਾ ਜੁੜਿਆ ਰਹੂੰਗਾ ਸਾ ਤੁਹਾਡੀ ਪਹਿਲੀ ਚੌਂ ਸੀ ਪਰ ਫਿਰ ਵੀ ਲੋਕਾਂ ਨੇ ਬਹੁਤ ਪਿਆਰ ਨਾਲ ਦਿੱਤਾ ਕਾਫੀ ਫੋਟੋਆਂ ਹੈ ਹਰ ਹਾਲਾ ਕੀ ਦੂਜੇ ਨੰਬਰ ਤੇ ਭਾਵੇਂ ਲਿਓ ਜੀ ਜੀ ਕਾਫੀ ਲੋਕਾਂ ਦਾ ਪਿਆਰ ਤੋਂ ਮਿਲਿਆ ਜੀ ਬਿਲਕੁਲ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ ਕਿ ਮੈਨੂੰ ਇੰਨਾ ਫਤਵਾ ਦਿੱਤਾ ਕਈ ਮਾਵਾ ਦੇ ਅਸ਼ੀਰਵਾਦ ਮਿਲੇ ਬਜ਼ੁਰਗਾਂ ਦੇ ਅਸ਼ੀਰਵਾਦ ਮਿਲੇ ਬੱਚਿਆਂ ਦਾ ਪਿਆਰ ਮਿਲਿਆ ਔਰ ਇਸ ਧਰਤੀ ਦੇ ਸਾਰੇ ਲੋਕ ਐਨੇ ਵਧੀਆ ਮਿਲੇ ਮੈਨੂੰ ਦੋਸਤ ਮਿੱਤਰ ਬਹੁਤ ਬਣੇ ਸਾਰੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਰੇ ਕੈਂਡੀਡੇਟਾਂ ਤੋਂ ਪਹਿਲਾਂ ਤੁਸੀਂ ਆਏ ਸੀ ਜੀ ਜੀ ਕਿੱਥੇ ਲੱਗਦਾ ਹੈ ਤੁਹਾਨੂੰ ਇਹ ਕਮੀ ਤਾਂ ਪਤਾ ਕਰਾਂਗੇ ਜੀ ਜੇ ਪਤਾ ਹੁੰਦਾ ਫਿਰ ਤਾਂ ਪਹਿਲਾਂ ਕਮੀ ਰਹਿਣੀ ਹੀ ਨਹੀਂ ਸੀ ਦੇਖਿਆ ਕਿ ਜਿਹੜੇ ਕਲਾਕਾਰ ਆ ਲੋਕਾਂ ਨੇ ਆਇਆ ਇਸ ਵਾਰ ਨਕਾਰਿਆ ਉਹਨਾਂ ਨੂੰ ਕੀ ਲੱਗਦਾ ਤੁਸੀਂ ਉਸੇ ਹੀ ਖੜੀ ਦੇ ਵਿੱਚ ਨਹੀਂ ਦੇਖੋ ਜੀ ਨਕਾਰਿਆ ਨਹੀਂ 2 ਲੱਖ ਪਲੱਸ ਵੋਟ ਪਈ ਹੈ ਫਿਰ ਤਾਂ ਮਤਲਬ ਜਮੈਂ ਨਕਾਰ ਦਿੰਦੇ ਤਾਂ ਚੌਥੇ ਪੰਜਵੇਂ ਨੰਬਰ ਤੇ ਆਉਣਾ ਸੀ ਔਰ ਮੈਂ ਮੇਰੀ ਇੰਡਸਟਰੀ ਦਾ ਖਾਸ ਕਰਕੇ ਧੰਨਵਾਦੀਆਂ ਕਿ ਉਹ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਦੋ ਸਹਮੇਤਰ ਸਭ ਦਾ ਧੰਨਵਾਦ ਮਿਹਰਬਾਨੀ ਜੀ